ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਹੀ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਮਠਿਆਈ ਬਿਨਾਂ ਗੈਸ ਚਲਾਏ ਤੋਂ। ਆਪਾਂ ਜੀ ਲੈਤਾ ਹੈ ਕੱਦੂਕਸ ਕਰਕੇ ਨਾਰੀਅਲ। ਇਹ ਲੈਤੇ ਆਪਾਂ ਚਮਚਾ ਇੱਕ ਪੀਸੀ ਹੋਈ ਖੰਡ ਦਾ। ਇਹ ਲੈਤਾ ਜੀ ਆਪਾਂ ਮਿੱਠਾ ਦੁੱਧ ਸੁੱਕਾ, ਮਿਲਕ ਪਾਊਡਰ। ਆਪਾਂ ਲਵਾਂਗੇ ਇੱਕ ਬੋਲ, ਇਹਦੇ ਵਿੱਚ ਪਾ ਦਾਂਗੇ ਸੁੱਕਾ ਦੁੱਧ, ਨਾਲ ਹੀ ਪਾ ਦਿਆਂਗੇ ਆਪਾਂ ਨਾਰੀਅਲ। ਇਹ ਜੀ ਆਪਾਂ ਪੀਸੀ ਹੋਈ ਖੰਡ ਪਾ ਦਾਂਗੇ। ਤਿੰਨ ਚੀਜ਼ਾਂ ਤੋਂ ਬਹੁਤ ਹੀ ਵਧੀਆ ਬਣ ਕੇ ਮਠਿਆਈ ਤਿਆਰ ਹੋਊ। ਖੰਡ ਆਪਾਂ ਘੱਟ ਲੈਤੀ ਹੈ ਕਿਉਂਕਿ ਸੁੱਕਾ ਦੁੱਧ ਵੀ ਮਿੱਠਾ ਹੁੰਦਾ ਤੇ ਨਾਰੀਅਲ ਵੀ ਆਪਣਾ ਮਿੱਠਾ ਹੁੰਦਾ। ਇਹ ਲੈਤੀ ਆ ਫਰੈਸ਼ ਮਲਾਈ, ਜਿੰਨੀ ਕੁ ਆਪਾਂ ਨੂੰ ਲੋੜ ਹੋਈ ਉਨੀ ਕੁ ਪਾਵਾਂਗੇ। ਆਪਾਂ ਹੱਥ ਨਾਲ ਹੀ ਮਿਕਸ ਕਰਾਂਗੇ ਕਿਉਂ ਫਿਰ ਪਤਾ ਨਹੀਂ ਲੱਗਣਾ। ਲਓ ਜੀ, ਇੱਕ ਚਮਚੇ ਨਾਲ ਹੀ ਸਰ ਗਿਆ ਆਪਾਂ ਨੂੰ ਮਲਾਈ ਦਾ, ਜ਼ਿਆਦਾ ਨਹੀਂ ਪਾਉਣੀ ਪਈ ਕਿਉਂਕਿ ਚਮਚੇ ਨਾਲ ਇੰਨਾ ਪਤਾ ਨਹੀਂ ਲੱਗਦਾ, ਹੱਥਾਂ ਨਾਲ ਮਿਕਸ ਵਧੀਆ ਹੋ ਜਾਂਦਾ। ਆਪਾਂ ਥੋੜ੍ਹੀ ਜਿਹੀ ਇਸ ਤਰ੍ਹਾਂ ਹੱਥ ਨਾਲ ਉਹ ਕਰ ਲਾਂਗੇ ਮਿਕਸ। ਆਪਾਂ ਆਟੇ ਦੀ ਡੋ ਤੇ ਇੱਕ ਖੋਏ ਵਾਂਗੂ ਲਿਆਵਾਂਗੇ, ਖੋਏ ਵਾਂਗੂ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ। ਆਪਾਂ ਦੋ ਇਸ ਤਰ੍ਹਾਂ ਭਾਗ ਕਰ ਲਾਂਗੇ ਇਹਦੇ। ਇਹਨੂੰ ਆਪਾਂ ਇਸ ਤਰ੍ਹਾਂ ਰੱਖ ਦਿਆਂਗੇ। ਇਹ ਆ ਜਿਹੜਾ ਇਹ 'ਚ ਆਪਾਂ ਪਾਵਾਂਗੇ ਫਰੂਟ ਕਲਰ ਪੀਲੇ ਰੰਗ ਦਾ, ਲੱਡੂਆਂ ਵਾਲਾ ਰੰਗ। ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ ਵੀ। ਲਓ ਜੀ, ਆਪਾਂ ਨਾ ਇਸ ਤਰ੍ਹਾਂ ਮਿਕਸ ਕਰ ਲਿਆ ਇਹਨੂੰ। ਤੇ ਪਹਿਲਾਂ ਆਪਾਂ ਇੱਕ ਰੋਟੀ ਵੇਲ ਲਾਂਗੇ ਚਕਲੇ ਤੇ। ਮਲਾਈ 'ਚ ਬਹੁਤ ਜ਼ਿਆਦਾ ਘਿਓ ਸੀਗਾ। ਲਓ ਜੀ, ਇਹ ਆਪਾਂ ਸਾਈਡ ਤੇ ਰੱਖ ਲੈਂਦੇ ਹਾਂ ਇਸ ਤਰ੍ਹਾਂ। ਇਹ ਆਪਾਂ ਥੋੜ੍ਹੇ ਜਿਹਾ ਮੇਰੇ ਪੀਲਾ ਰੰਗ ਲੱਗਿਆ, ਹੱਥ ਧੋ ਲਈਏ। ਇਸ ਤਰ੍ਹਾਂ ਆਪਾਂ ਹੱਥ ਨਾਲ ਥੋੜ੍ਹਾ ਜਿਹਾ ਉਹ ਕਰ ਦਿਆਂਗੇ ਫਲਾਈਟ 'ਚ।
ਥੋੜਾ ਜਿਹਾ ਚਿਪਕਦਾ ਇਹਦੇ ਨਾਲ। ਚਲੋ ਜੀ, ਆਪਾਂ ਹੱਥ ਨਾਲ ਹੀ ਇਸ ਤਰ੍ਹਾਂ, ਲਓ ਜੀ, ਆਪਾਂ ਇਸ ਤਰ੍ਹਾਂ ਵੇਲ ਲਈ ਰੋਟੀ, ਰੋਟੀ ਕਹੋਗੇ ਕਿ ਮਠਿਆਈ, ਆਪਾਂ ਉੱਪਰ ਇਸ ਤਰ੍ਹਾਂ ਸੈੱਟ ਕਰ ਦਾਂਗੇ ਤੇ ਇੱਕ ਇਸ ਤਰ੍ਹਾਂ ਨਾ ਰੋਲ ਬਣਾ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਤੁਸੀਂ ਹੱਥ ਨਾਲ ਸੈੱਟ ਕਰ ਲਿਓ। ਕੋਈ ਵੀ ਤੁਸੀਂ ਚਾਂਦੀ ਦਾ ਵਰਕ ਕੋਈ ਹੋਰ ਜੇ ਕੋਈ ਤੁਹਾਡੇ ਕੋਲ ਹੈਗਾ, ਤੁਸੀਂ ਉਹ ਲਾ ਸਕਦੇ ਹੋ ਉੱਪਰ। ਆਪਾਂ ਇੱਕ ਹੀ ਚੱਕ ਲਈ ਤੋਂ ਪਲੇਟ ਤੇ ਧਰ ਲਾਂਗੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਮਠਿਆਈ ਬਣਦੀ ਹੈਗੀ। ਇਸ ਤਰ੍ਹਾਂ ਤੋਂ ਆਪਣੇ ਕੋਲ ਉਹ ਮੈਂ ਘੱਟ ਲੈਤਾ ਸੀ ਸਮਾਨ, ਤੁਸੀਂ ਇਹ ਵੱਡਾ ਰੋਲ ਮੋਟਾ ਬਣਾ ਕੇ ਤਿਆਰ ਕਰ ਸਕਦੇ ਹੋ, ਤਾਂ ਆਪਣੇ ਦੇਖਣ 'ਚ ਵੀ ਬਹੁਤ ਸੋਹਣੇ ਲੱਗਣਗੇ। ਚਲੋ ਜੀ, ਮੈਂ ਸਾਰੇ ਇਹ ਬਣਾ ਕੇ ਤਿਆਰ ਕਰ ਲਾਂ, ਠੀਕ ਹੈ। ਲਓ ਜੀ, ਬਿਨਾਂ ਗੈਸ ਚਲਾਏ ਤੋਂ ਬਹੁਤ ਹੀ ਜ਼ਿਆਦਾ ਟੇਸਟੀ ਮਠਿਆਈ ਬਣ ਕੇ ਤਿਆਰ ਹੋ ਗਈ ਤੇ ਕੋਈ ਟਾਈਮ ਵੀ ਨਹੀਂ ਲੱਗਦਾ ਤੇ ਖਾਣ 'ਚ ਇੰਨੀ ਵਧੀਆ ਹੈਗੀ, ਲਾਜਵਾਬ ਵੀ। ਤੁਸੀਂ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜੀ ਬੱਚੇ ਜਦੋਂ ਮੰਗਦੇ ਹੈਗੇ, ਆਪਣੇ ਘਰ ਵਿੱਚ ਹੀ ਸਾਰਾ ਸਮਾਨ ਹੁੰਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ। ਆਪਾਂ ਖਾ ਕੇ ਦੇਖੀ ਹੈਗੀ, ਲਾਜਵਾਬ ਵੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ। ਚੈਨਲ ਤੇ ਪਹਿਲੀ ਵਾਰ ਹੋ, ਦੁਬਾਰਾ ਫੇਰ ਕਹਿੰਦੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਜੀ ਕੱਲ ਨੂੰ ਫੇਰ ਨਵੇਂ ਬਲੌਗ ਨਾਲ।